ਸਾਡਾ ਰਿਸ਼ਤਾ ਪਰਮੇਸ਼ਵਰ ਦੇ ਨਾਲ ਬਹੁਤ ਗੂੜ੍ਹਾ ਹੋਣਾ ਚਾਹੀਦਾ। ਹਰ ਵੇਲੇ ਸਾਨੂੰ ਤਿਆਰੀ ਦੇ ਵਿੱਚ ਰਹਿਣਾ ਆ ਸਵਰਗ ਰਾਜ ਜਾਣ ਦੇ ਲਈ ਔਰ ਆਪਣੇ ਲਾੜੇ ਦੇ ਨਾਲ ਉਠਾ ਲਏ ਜਾਣ ਦੇ ਲਈ ਕਿ ਦੁਲਹਨ ਉਠਾਈ ਜਾਵੇ। ਸਾਨੂੰ ਤਿਆਰੀ ਕਰਨੀ ਆ, ਜਾਗਦੇ ਰਹਿਣਾ ਆ। ਵਚਨ ਦੇ ਵਿੱਚ ਲਿਖਿਆ ਆ, ਇੱਥੇ ਲਿਖਿਆ ਆ, ਕਹਿੰਦਾ ਕੋਈ ਵੀ ਜਿਹੜਾ ਆ ਉਸ ਘੜੀ ਨੂੰ ਨਹੀਂ ਜਾਣਦਾ, ਕਹਿੰਦਾ ਇਸ ਕਰਕੇ ਜਾਗਦੇ ਰਹੋ। ਉਹ ਤਾਂ ਸੌਂ ਗਈਆਂ ਸੀ, ਪਰ ਸਾਨੂੰ ਤਾਂ ਸੌਣ ਲਈ ਵੀ ਨਹੀਂ ਕਹਿੰਦਾ, ਕਹਿੰਦਾ ਜਾਗਦੇ ਰਹੋ, ਮਤਲਬ ਕਿ ਤੁਹਾਡੀ ਪ੍ਰੀਤ ਠੰਡੀ ਹੋਵੇ ਹੀ ਨਾ, ਤੁਸੀਂ ਬਣੇ ਹੀ ਰਹਿਣਾ ਆ। ਭਾਵੇਂ ਨੀਂਦ ਆ ਰਹੀ ਆ, ਭਾਵੇਂ ਲੱਗਦਾ ਟਾਈਮ ਲੱਗਦਾ ਆ, ਫਿਰ ਵੀ ਪਤਾ ਨਹੀਂ ਉਹਨੇ ਕਿਹੜੇ ਵੇਲੇ ਆ ਜਾਣਾ। ਇਹ ਨਾ ਹੋਵੇ ਜਦੋਂ ਕਿਤੇ ਅੱਖ ਲੱਗੀ ਹੋਵੇ ਉਦੋਂ ਹੀ ਆ ਜਾਵੇ, ਜਦੋਂ ਕਿਤੇ ਧਿਆਨ ਇੱਧਰ ਉੱਧਰ ਹੋਇਆ ਹੋਵੇ ਕਿ ਹਾਲੇ ਤਾਂ ਚਿਰ ਹੈਗਾ ਪ੍ਰਭੂ ਯੀਸੂ ਮਸੀਹ ਦੇ ਆਉਣ ਦੇ ਵਿੱਚ, ਕਿਉਂ ਨਾ ਦੋ ਚਾਰ ਪੁੱਛਾਂ ਵਾਲਿਆਂ ਦੇ ਆਵਾਂਗੇ, ਕਿਉਂ ਨਾ ਹੋਵੇ ਕੁੰਡਲੀ ਵਿਖਾ ਆਉਨੇ ਆ, ਚੱਲ ਟੇਵਾ ਵਿਖਾ ਲਈਏ, ਮੁੰਡੇ ਦਾ ਵਿਆਹ ਕਰਨਾ ਆ, ਕੁੜੀ ਦਾ ਰਿਸ਼ਤਾ ਨਹੀਂ ਹੋਣ ਡਿਆ, ਬਾਬੇ ਦਿਓ ਪੁੱਛ ਆਉਨੇ ਆ ਕਿਸੇ ਤੋਂ, ਕੋਈ ਟਾਲਾ ਹੀ ਕਰ ਲੈਨੇ ਆ, ਫੇਰ ਚਰਚ ਨੂੰ ਚਲੇ ਜਾਂਗੇ, ਹਾਲੇ ਕਿਹੜਾ ਪ੍ਰਭੂ ਯੀਸੂ ਮਸੀਹ ਆ ਗਏ ਆ। ਹੋ ਸਕਦਾ ਤੁਸੀਂ ਟੇਵਾ ਲੈ ਕੇ ਬੈਠੇ ਹੋਵੋ, ਹੋ ਸਕਦਾ ਤੁਸੀਂ ਹੱਥ ਵਿਖਾ ਰਹੇ ਹੋਵੋ, ਹੋ ਸਕਦਾ ਤੁਸੀਂ ਟਾਲਾ ਕਰਵਾ ਰਹੇ ਹੋਵੋ, ਔਰ ਉਸੇ ਵੇਲੇ ਰੈਪਚਰ ਹੋ ਜਵੇ। ਜਿਹੜੇ ਉਸ ਵੇਲੇ ਪ੍ਰਾਰਥਨਾ ਵਿੱਚ ਹੋਣਗੇ, ਜਿਹੜੇ ਉਹਦੇ ਹੁਕਮ ਦੇ ਵਿੱਚ ਹੋਣਗੇ, ਜਿਹੜੇ ਕਲੀਸਿਆ ਦੇ ਵਿੱਚ ਬਣੇ ਹੋਏ ਹੋਣਗੇ, ਉਹ ਉਠਾਏ ਜਾਣਗੇ ਤੇ ਜਿਹੜੇ ਇੱਧਰ ਉੱਧਰ ਹੋਣਗੇ ਉਹ ਛੱਡ ਦਿੱਤੇ ਜਾਣਗੇ। ਹਾਲੇਲੂਇਆ। ਕਿਉਂਕਿ ਉਸ ਵੇਲੇ ਦਾ ਕਿਸੇ ਨੂੰ ਨਹੀਂ ਪਤਾ। ਅੱਜ ਬਹੁਤ ਸਾਰੇ ਲੋਕ ਇਹਨਾਂ ਚੱਕਰਾਂ 'ਚ ਫਸੇ ਹੋਏ ਆ। ਇਹਨਾਂ ਹੀ ਚੱਕਰਾਂ 'ਚੋਂ ਕੱਢਣ ਦੇ ਲਈ ਤਾਂ ਪ੍ਰਭੂ ਜੀ ਆਏ, ਤੇ ਅਸੀਂ ਫੇਰ ਸਾਰਾ ਕੁਝ ਮਿਕਸ ਕਰੀ ਜਾ ਰਹੇ ਹਾਂ। ਅਸੀਂ ਫੇਰ ਉਹਨਾਂ ਚੱਕਰਾਂ ਦੇ ਵਿੱਚ ਫਸੇ ਆ, ਧਾਗਿਆਂ ਦੇ ਵਿੱਚ, ਤਵੀਤਾਂ ਦੇ ਵਿੱਚ। ਕੋਈ ਨਹੀਂ ਜਾਣਦਾ ਕਿ ਕਿਹੜੀ ਘੜੀ ਜਿਹੜਾ ਆ ਪਰਮੇਸ਼ਵਰ ਦਾ ਆਉਣਾ ਹੋਊਗਾ, ਕਿਹੜੀ ਘੜੀ ਇਸ ਸੰਸਾਰ ਦੇ ਵਿੱਚੋਂ ਦੁਲਹਨ ਦਾ ਉਠਾ ਲਿਆ ਜਾਣਾ ਹੋਊਗਾ, ਕਿਸੇ ਨੂੰ ਨਹੀਂ ਪਤਾ, ਕਿਸੇ ਨੂੰ ਨਹੀਂ ਪਤਾ। ਤੁਸੀਂ ਸੋਚੋ, ਆਪਾਂ ਚਰਚ ਦੇ ਵਿੱਚ ਆਉਂਦੇ ਆ, ਫਰਜ਼ ਰੱਖ ਲਓ ਤੁਸੀਂ ਪਿਛਲੇ 5 ਸਾਲਾਂ ਤੋਂ ਚਰਚ ਦੇ ਵਿੱਚ ਆ ਰਹੇ ਹੋ, ਤੁਸੀਂ ਅੱਜ ਵਾਲਾ ਸੰਡੇ ਮਿਸ ਕਰ ਦਿੱਤਾ ਤੇ ਅੱਜ ਤੁਸੀਂ ਜਾ ਕੇ ਕਿਸੇ ਗਲਤ ਗਾਣੇ ਦੇ ਉੱਤੇ ਡਾਂਸ ਕਰ ਰਹੇ ਹੋ ਤੇ ਬਾਕੀ ਦੇ ਲੋਕ ਇੱਥੇ ਪ੍ਰਭੂ ਦੀ ਆਰਾਧਨਾ ਦੇ ਵਿੱਚ ਨੱਚ ਰਹੇ ਆ, ਨੱਚ ਉਹ ਵੀ ਰਹੇ ਆ, ਤੇ ਇੱਕ ਬੰਦਾ ਆ ਉਹ ਕਿਸੇ ਲੱਚਰ ਗੀਤ ਦੇ ਉੱਤੇ, ਅਸ਼ਲੀਲ ਗੀਤ ਦੇ ਉੱਤੇ ਨੱਚ ਰਿਹਾ ਆ। ਅਚਨਚੇਤ ਰੈਪਚਰ ਹੋ ਜਾਂਦਾ ਆ, ਉਠਾ ਲਏ ਜਾਣਾ ਹੋ ਜਾਂਦਾ ਆ, ਪਰ ਉਹ ਤੇ 5 ਸਾਲਾਂ ਤੋਂ ਚਰਚ ਵਿੱਚ ਆ ਰਿਹਾ ਸੀ। ਤੁਹਾਨੂੰ ਕੀ ਲੱਗਦਾ ਉਹ ਫਿਰ ਉਸ ਘੜੀ ਉਠਾਇਆ ਜਾਊਗਾ?
ਉਠਾਇਆ ਜਾਊਗਾ? ਉਹਨੇ ਛੱਡ ਦਿੱਤਾ ਜਾਣਾ। ਤਾਂ ਇੱਕ ਗਲਤੀ ਪਿਛਲੇ 5 ਸਾਲਾਂ ਦੇ ਉੱਤੇ ਭਾਰੀ ਪੈ ਸਕਦੀ ਆ। ਸਮਝ ਲੱਗੀ? ਹੋ ਸਕਦਾ ਕਿ ਤੁਸੀਂ ਐਵਰੀ ਡੇ ਪ੍ਰੇਅਰ ਕਰਦੇ ਹੋਵੋ, ਤੁਸੀਂ ਬਹੁਤ ਫਾਸਟਿੰਗ ਵੀ ਕਰਦੇ ਹੋਵੋ, ਪਰ ਤੁਸੀਂ ਅਚਾਨਕ ਵਿਭਚਾਰ ਦੇ ਵਿੱਚ ਉਸੇ ਹੀ ਦਿਨ ਸੀ ਜਿਸ ਦਿਨ ਰੈਪਚਰ ਹੋ ਗਿਆ, ਤੇ ਤੁਸੀਂ ਵਿਭਚਾਰ ਦੇ ਵਿੱਚ ਪਾਏ ਗਏ। ਤੁਸੀਂ ਗਲਤ ਕੰਮ ਕਰ ਰਹੇ ਸੀ ਉਸ ਵੇਲੇ, ਪਾਪ ਦੇ ਵਿੱਚ ਸੀ, ਤੇ ਉਸੇ ਘੜੀ ਰੈਪਚਰ ਹੋ ਗਿਆ। ਤੁਹਾਡੇ ਸਾਰੇ ਫਾਸਟਿੰਗ ਕੀਤੀ ਹੋਈ ਵੇਸਟ ਹੋ ਜਾਣੀ, ਤੁਹਾਡੀ ਸਾਰੀ ਪ੍ਰੇਅਰ ਕੀਤੀ ਹੋਈ ਵੇਸਟ ਹੋ ਜਾਣੀ ਆ। ਜਿਹੜਾ ਉਸ ਵੇਲੇ ਪਵਿੱਤਰਤਾਈ ਦੇ ਵਿੱਚ ਹੋਊਗਾ, ਸੱਚਾਈ ਦੇ ਵਿੱਚ ਹੋਊਗਾ, ਵਚਨ ਦੀ ਅਧੀਨਗੀ ਦੇ ਵਿੱਚ ਹੋਊਗਾ, ਸੋ ਉਠਾਇਆ ਜਾਊਗਾ। ਇਸ ਲਈ ਕੇਅਰਲੈਸ ਨਾ ਹੋਵੋ, ਅਵੇਸਲੇ ਨਾ ਹੋਵੋ, ਦਲਿੱਦਰੀ ਨਾ ਹੋਵੋ, ਆਲਸੀ ਨਾ ਬਣੋ, ਜਾਗਦੇ ਰਹੋ। ਹਰ ਕੰਮ ਕਰਨ ਤੋਂ ਪਹਿਲਾਂ ਸੋਚੋ, ਜਿਹੜਾ ਮੈਂ ਕੰਮ ਕਰ ਰਿਹਾ, ਅਗਰ ਇਹ ਕੰਮ ਕਰਦਿਆਂ ਕਰਦਿਆਂ ਮੈਂ ਉਠਾ ਲਿਆ ਜਾਵਾਂ ਜਾਂ ਰੈਪਚਰ ਹੋ ਜਾਏ, ਕੀ ਮੈਂ ਉਠਾ ਲਿਆ ਜਾਵਾਂਗਾ ਕਿ ਨਹੀਂ? ਮੈਂ ਜਿਹੜੀਆਂ ਗੱਲਾਂ ਕਰ ਰਿਹਾ ਆ, ਇਹ ਗੱਲਾਂ ਕਰਦਿਆਂ ਅਗਰ ਰੈਪਚਰ ਹੋ ਜਾਏ, ਮੈਂ ਉਠਾ ਲਿਆ ਜਾਵਾਂਗਾ ਕਿ ਨਹੀਂ? ਮੈਂ ਜਿੱਥੇ ਖਲੋਤਾ ਆ, ਜੋ ਕੰਮ ਕਰ ਰਿਹਾ ਆ, ਰੈਪਚਰ ਹੋ ਜਾਵੇ, ਮੈਂ ਉਠਾਇਆ ਜਾਵਾਂਗਾ ਕਿ ਨਹੀਂ? ਹੁਣ ਫਰਜ਼ ਰੱਖ ਲਓ ਕਿ ਇੱਕ ਔਰਤ ਆ, ਉਹ ਖਾਣਾ ਬਣਾ ਰਹੀ ਆ ਤੇ ਰੈਪਚਰ ਹੋ ਗਿਆ, ਉਹ ਉਠਾਈ ਜਾਵੇਗੀ ਕਿ ਨਹੀਂ? ਉਠਾਈ ਜਾਵੇਗੀ, ਕਿਉਂਕਿ ਉਹ ਕੋਈ ਪਾਪ ਨਹੀਂ ਕਰ ਰਹੀ, ਪਰ ਆਪਣਾ ਘਰੇਲੂ ਕੰਮ ਕਰ ਰਹੀ ਆ। ਅਗਰ ਉਹਦਾ ਜੀਵਨ ਠੀਕ ਆ, ਪਵਿੱਤਰਤਾਈ ਦੇ ਵਿੱਚ ਆ, ਪ੍ਰਾਰਥਨਾ ਦੇ ਵਿੱਚ ਆ, ਤੇ ਉਸ ਵੇਲੇ ਭਾਵੇਂ ਉਹ ਖਾਣਾ ਬਣਾ ਰਹੀ ਹੋਵੇ, ਕੱਪੜੇ ਧੋ ਰਹੀ ਹੋਵੇ, ਸਕੂਲ ਵਿੱਚ ਪੜ੍ਹਾ ਰਹੀ ਹੋਵੇ, ਗੱਡੀ ਚਲਾ ਰਹੀ ਹੋਵੇ। ਇਸੇ ਤਰ੍ਹਾਂ ਹੀ ਮਰਦ ਜਿਹੜਾ ਪਵਿੱਤਰਤਾਈ ਦੇ ਵਿੱਚ ਆ, ਵਚਨ ਦੀ ਅਧੀਨਗੀ ਦੇ ਵਿੱਚ ਆ, ਭਾਵੇਂ ਉਹ ਟਰੈਕਟਰ ਟਰਾਲੀ ਦੇ ਉੱਤੇ ਕੰਮ ਕਰ ਰਿਹਾ ਹੋਵੇ, ਖੇਤਾਂ 'ਚ ਹਲ ਵਾਹ ਰਿਹਾ ਹੋਵੇ, ਕਿਤੇ ਕੰਮ ਤੇ ਜਾ ਰਿਹਾ ਹੋਵੇ, ਜਹਾਜ਼ ਚਲਾ ਰਿਹਾ ਹੋਵੇ, ਕੁਝ ਵੀ ਕਰ ਰਿਹਾ ਹੋਵੇ, ਅਗਰ ਉਹ ਠੀਕ ਕੰਮ ਕਰ ਰਿਹਾ ਆ, ਪਾਪ ਦੇ ਵਿੱਚ ਨਹੀਂ ਆ, ਉਸ ਘੜੀ ਉਠਾ ਲਏ ਜਾਣ ਵਾਲੀ ਮੋਮੈਂਟ ਹੋਵੇ ਤੇ ਉਹ ਉਠਾਇਆ ਜਾਊਗਾ। ਪਰ ਅਗਰ ਕੋਈ ਮਨੁੱਖ ਦਿਨੇ ਸਾਰਾ ਦਿਨ ਪ੍ਰਚਾਰ ਸੁਣ ਰਿਹਾ ਸੀ, ਚਾਹੇ ਉਹ ਮਰਦ ਆ ਚਾਹੇ ਔਰਤ ਆ, ਦਿਨੇ ਸਾਰਾ ਦਿਨ ਘਰ ਦੇ ਵਿੱਚ ਪ੍ਰਚਾਰ ਚੱਲਦਾ ਆ, ਸਾਰਾ ਦਿਨ ਘਰ ਦੇ ਵਿੱਚ ਵਰਸ਼ਿਪ ਚੱਲ ਰਹੀ ਆ, ਪਰ 5 ਮਿੰਟ ਲਈ ਸੋਚਦਾ ਚੱਲ ਫੋਨ ਦੇ ਉੱਤੇ ਅੱਖਾਂ ਗਰਮ ਕਰ ਲੈਂਦੇ ਆ, ਕੁਝ ਗਲਤ ਖੋਲ ਕੇ ਦੇਖਣਾ ਸ਼ੁਰੂ ਕਰ ਦਿੱਤਾ, ਔਰ ਉਸੇ ਵੇਲੇ ਉਠਾ ਲਏ ਜਾਣ ਦੀ ਘੜੀ ਆ ਜਾਵੇ ਤਾਂ ਤੁਸੀਂ ਸੋਚੋ ਸਾਰੇ ਦਿਨ ਦੀ ਮਿਹਨਤ ਇੱਕ ਪਾਸੇ ਤੇ ਤੁਹਾਡੀ 5 ਮਿੰਟ ਦੀ ਗਲਤੀ ਦਾ ਕਰਕੇ ਤੁਸੀਂ ਇੱਥੇ ਨਰਕ ਭੋਗਣ ਦੇ ਲਈ ਛੱਡ ਦਿੱਤੇ ਜਾਓਗੇ। ਸਾਨੂੰ ਇੰਨੀ ਤਿਆਰੀ ਕਰਨ ਦੀ ਜ਼ਰੂਰਤ ਆ। ਕਲੀਸਿਆ, ਸਾਨੂੰ ਆਪਣੇ ਆਪ ਨੂੰ ਤਿਆਰ ਰੱਖਣ ਦੀ ਜ਼ਰੂਰਤ ਆ। ਹੁਣ ਆਪਾਂ ਉਹ ਕੰਮ ਨਹੀਂ ਕਰਨੇ ਜਿਹੜੇ ਪਰਮੇਸ਼ਵਰ ਨੂੰ ਚੰਗੇ ਨਹੀਂ ਲੱਗਦੇ। ਹੁਣ ਆਪਾਂ ਜਿਹੜਾ ਵੀ ਕੰਮ ਕਰਨਾ ਉਹ ਸੋਚ ਕੇ ਹੀ ਕਰਨਾ ਆ। ਔਰ ਜਦੋਂ ਅਸੀਂ ਪਰਮੇਸ਼ਵਰ ਨੂੰ ਯਾਦ ਰੱਖ ਕੇ ਉਹਦੇ ਭੈ ਵਿੱਚ ਰਹਿ ਕੇ ਕੰਮ ਕਰਾਂਗੇ, ਡੈਫੀਨੇਟਲੀ ਪ੍ਰਭੂ ਉਸ ਕੰਮ ਦੇ ਵਿੱਚ ਸਾਨੂੰ ਵੱਡੀ ਬਰਕਤ ਅਤੇ ਤਰੱਕੀ ਦੇਣਗੇ। ਹਾਲੇਲੂਇਆ। ਲੂਕਾ ਦੀ ਕਿਤਾਬ ਉਹਦਾ 21 ਨੰਬਰ ਅਧਿਆਇ ਤੇ ਉਹਦੀ 34 ਤੋਂ 36 ਨੰਬਰ ਪੰਕਤੀ 'ਚ ਏਦਾਂ ਲਿਖਿਆ ਆ, ਕਹਿੰਦਾ ਖਬਰਦਾਰ ਰਹੋ, ਹੱਦੋਂ ਬਾਹਰ ਖਾਣ ਪੀਣ ਅਤੇ ਮਤਵਾਲੇ ਹੋਣ ਨਾਲ ਅਤੇ ਸੰਸਾਰ ਦੀਆਂ ਚਿੰਤਾ ਦੇ ਕਾਰਨ ਤੁਹਾਡੇ ਮਨ ਕਿਤੇ ਭਾਰੀ ਨਾ ਹੋ ਜਾਣ ਅਤੇ ਉਹ ਦਿਨ ਫਾਹੀ ਵਾਂਗ ਤੁਹਾਡੇ ਉੱਤੇ ਅਚਾਨਕ ਆ ਪਵੇ, ਕਿਉਂ ਜੋ ਉਹ ਧਰਤੀ ਦੇ ਸਾਰੇ ਰਹਿਣ ਵਾਲਿਆਂ ਤੇ ਆਵੇਗਾ। ਪਰ ਬੇਨਤੀ ਕਰਦਿਆਂ ਹਰ ਵੇਲੇ ਜਾਗਦੇ ਰਹੋ ਭਈ ਤੁਸੀਂ ਉਹਨਾਂ ਗੱਲਾਂ ਤੋਂ ਜੋ ਹੋਣ ਵਾਲੀਆਂ ਹਨ ਬਚ ਸਕੋ ਅਤੇ ਮਨੁੱਖ ਦੇ ਪੁੱਤਰ ਦੇ ਸਾਹਮਣੇ ਖੜੇ ਹੋ ਸਕੋ। ਹਾਲੇਲੂਇਆ। ਕਹਿੰਦਾ ਖਬਰਦਾਰ, ਖਬਰਦਾਰ ਰਹੋ, ਬੀ ਅਵੇਅਰ, ਤੁਸੀਂ ਚੌਕਸ ਰਹੋ, ਖਬਰਦਾਰ ਰਹੋ। ਕਹਿੰਦਾ ਹੱਦੋਂ ਬਾਹਰ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਮਤਵਾਲੇ ਨਾ ਹੋ ਜਾਓ, ਹੱਦੋਂ ਬਾਹਰ ਆਪਣੀਆਂ ਖੁਆਇਸ਼ਾਂ ਦੇ ਵਿੱਚ ਗੁਲਾਮ ਨਾ ਬਣ ਜਾਓ ਕਿ ਮੇਰੇ ਤੋਂ ਤਾਂ ਫਲਾਨਾ ਕੰਮ ਕੀਤੇ ਬਿਨਾਂ ਰਹਿ ਹੀ ਨਹੀਂ ਹੁੰਦਾ, ਫਲਾਨੀ ਚੀਜ਼ ਖਾਧਿਆਂ ਮੇਰੇ ਤੋਂ ਰਹਿ ਹੀ ਨਹੀਂ ਹੁੰਦਾ, ਫਲਾਨਾ ਲੀੜਾ ਪਾਇਆ ਮੇਰੇ ਤੋਂ ਰਹਿ ਹੀ ਨਹੀਂ ਹੁੰਦਾ। ਹੱਦੋਂ ਬਾਹਰ, ਮਤਲਬ ਉਹ ਕਹਿੰਦਾ ਲਿਮਿਟ ਵਿੱਚ ਰਹਿ ਕੇ ਤੁਸੀਂ ਖਾਓ ਪੀਓ, ਲਿਮਿਟ ਦੇ ਵਿੱਚ, ਇੱਕ ਲਿਮਿਟ ਜਿਹੜੀ ਆ ਉਹ ਆਪਣੀ ਸੈੱਟ ਕਰੋ। ਹੱਦੋਂ ਬਾਹਰ ਮਤਲਬ ਲਿਮਿਟਲੈਸ ਨਾ ਹੋਵੋ। ਕਹਿੰਦਾ ਹੱਦੋਂ ਬਾਹਰ ਖਾਣ ਪੀਣ ਅਤੇ ਮਤਵਾਲੇ ਹੋਣ ਨਾਲ ਅਤੇ ਸੰਸਾਰ ਦੀਆਂ ਚਿੰਤਾ ਦੇ ਕਾਰਨ ਤੁਹਾਡੇ ਮਨ ਕਿਤੇ ਭਾਰੀ ਨਾ ਹੋ ਜਾਣ। ਬਈ ਜੇ ਅਸੀਂ ਚਰਚ ਦੇ ਵਿੱਚ ਗਏ, ਲੋਕੀ ਕੀ ਕਹਿਣਗੇ, ਇਹ ਤਾਂ ਇਦਾਂ ਦੀਆਂ ਗੱਲਾਂ ਕਰਦੇ ਚਰਚ ਵਾਲਿਆਂ ਦੇ ਬਾਰੇ ਵਿੱਚ, ਉਹ ਤਾਂ ਇਦਾਂ ਕਹਿੰਦੇ ਆ, ਉਹ ਇਦਾਂ ਕਹਿੰਦੇ। ਕਹਿੰਦਾ ਇਦਾਂ ਦੀਆਂ ਗੱਲਾਂ ਦਾ ਕਰਕੇ ਤੇ ਖਾਣ ਪੀਣ ਦੇ ਮਤਵਾਲੇ ਹੋਣ ਦਾ ਕਰਕੇ ਕਹਿੰਦਾ ਤੁਹਾਡੇ ਮਨ ਭਾਰੀ ਨਾ ਹੋ ਜਾਣ।
ਬਹੁਤ ਸਾਰੇ ਲੋਕ ਪਰਮੇਸ਼ਵਰ ਤੋਂ ਸਿਰਫ ਇੰਨਾ ਹੀ ਚੀਜ਼ਾਂ ਦਾ ਕਰਕੇ ਪਿੱਛੇ ਰਹਿ ਜਾਂਦੇ ਆ ਵੀ ਮੇਰੇ ਤੋਂ ਬੀੜੀਆਂ ਨਹੀਂ ਛੱਡ ਹੋਣੀਆਂ, ਮੇਰੇ ਤੋਂ ਸ਼ਰਾਬ ਨਹੀਂ ਛੱਡ ਹੋਣੀ, ਮੇਰੇ ਤੋਂ ਜੂਆ ਨਹੀਂ ਛੱਡ ਹੋਣਾ, ਮੈਂ ਤਾਂ ਐਤਵਾਰ ਦੇ ਐਤਵਾਰ ਜੇ ਕਿੱਟੀ ਪਾਰਟੀ ਨਾ ਕਰਾਂ ਤੇ ਮੇਰਾ ਤੇ ਜੀ ਨਹੀਂ ਲੱਗਦਾ। ਹੋਰ ਬਹੁਤ ਸਾਰੀਆਂ ਚੀਜ਼ਾਂ, ਕਿਸੇ ਦੀ ਲਾਈਫ ਦੇ ਵਿੱਚ ਕੋਈ ਪਹਾੜ ਆ, ਕਿਸੇ ਦੀ ਲਾਈਫ ਦੇ ਵਿੱਚ ਕੋਈ ਪਹਾੜ ਆ। ਇਹਨਾਂ ਸਾਰੀਆਂ ਚੀਜ਼ਾਂ ਦੀ ਚਿੰਤਾ ਦੇ ਵਿੱਚ ਕਹਿੰਦਾ ਤੁਹਾਡੇ ਮਨ ਭਾਰੀ ਨਾ ਹੋ ਜਾਣ। ਜਦੋਂ ਤੁਸੀਂ ਪ੍ਰਭੂ ਜੀ ਦੇ ਵਿੱਚ ਆਓਗੇ, ਪ੍ਰਭੂ ਦੇ ਕੋਲ ਆਓਗੇ, ਜਿਹੜੀਆਂ ਚੀਜ਼ਾਂ ਛੱਡਣੀਆਂ ਚਾਹੀਦੀਆਂ ਆ ਉਹਨਾਂ ਦੇ ਛੱਡਣ ਦੇ ਲਈ ਪ੍ਰਭੂ ਦੇ ਅੱਗੇ ਦੁਆ ਕਰੋਗੇ ਕਿ ਪ੍ਰਭੂ ਮੈਂ ਛੱਡਣਾ ਚਾਹੁੰਦਾ, ਮੇਰੀ ਮਦਦ ਕਰੋ, ਪ੍ਰਭੂ ਤੁਹਾਨੂੰ ਬਲ ਦੇਣਗੇ ਅਤੇ ਤੁਸੀਂ ਛੁਟਕਾਰਾ ਪਾਓਗੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਚਾਹੇ ਉਹ ਨਸ਼ਾ ਹੋਵੇ, ਸ਼ਰਾਬ ਪੀਣ ਦਾ, ਚਿੱਟੇ ਦਾ ਨਸ਼ਾ ਹੋਵੇ, ਫੀਮ ਦਾ ਨਸ਼ਾ, ਡੋਡਿਆਂ ਦਾ ਨਸ਼ਾ, ਦਵਾਈਆਂ ਦਾ ਨਸ਼ਾ, ਜਾਂ ਜਿਹੜੇ ਵੀ ਫਲਾਨੇ ਢਮਕਾਨੇ ਨਸ਼ੇ ਉਹ ਹੋਣ, ਚਾਹੇ ਕਿਸੇ ਨੂੰ ਵਿਭਚਾਰ ਕਰਨ ਦਾ ਨਸ਼ਾ ਹੋਏ, ਕਿਸੇ ਨੂੰ ਲਾਟਰੀਆਂ ਪਾਉਣ ਦਾ, ਕਿਸੇ ਨੂੰ ਜੂਆ ਖੇਡਣ ਦਾ, ਕਿਸੇ ਨੂੰ ਚੁਗਲੀਆਂ ਕਰਨ ਦਾ, ਕਿਸੇ ਨੂੰ ਲੜਾਈਆਂ ਕਰਨ ਦਾ, ਕਿਸੇ ਨੂੰ ਭਾਨੀਆਂ ਮਾਰਨ ਦਾ, ਕਈ ਤਰ੍ਹਾਂ ਦੇ ਨਸ਼ੇ ਆ। ਹਰ ਉਹ ਚੀਜ਼ ਜੋ ਛੱਡਣੀ ਚਾਹੀਦੀ ਆ, ਅਗਰ ਤੁਸੀਂ ਛੱਡਣ ਦੇ ਲਈ ਮਨ ਬਣਾਓਗੇ ਔਰ ਪਰਮੇਸ਼ਵਰ ਜੀ ਦੇ ਅੱਗੇ ਦੁਆ ਕਰੋਗੇ, ਪ੍ਰਭੂ ਜੀ ਤੁਹਾਡੀ ਮਦਦ ਕਰਨਗੇ ਔਰ ਤੁਸੀਂ ਉਸ ਚੀਜ਼ ਨੂੰ ਛੱਡਣ ਦੇ ਵਿੱਚ ਜ਼ਰੂਰ ਕਾਮਯਾਬ ਹੋ ਜਾਓਗੇ। ਤੁਸੀਂ ਇਹਨਾਂ ਹੀ ਚੀਜ਼ਾਂ ਨੂੰ ਆਪਣੇ ਮਨ ਦੇ ਵਿੱਚ ਰੱਖ ਕੇ ਪਰਮੇਸ਼ਵਰ ਤੋਂ ਪਿੱਛੇ ਨਾ ਹੋ ਜਾਓ, ਪਰ ਪਰਮੇਸ਼ਵਰ ਜੀ ਦੇ ਵਿੱਚ ਬਣੇ ਰਹੋ, ਕਿਉਂਕਿ ਕਹਿੰਦਾ ਉਹ ਦਿਨ ਜਿਹੜਾ ਆ ਫਾਹੀ ਵਾਂਗ ਤੁਹਾਡੇ ਉੱਤੇ ਅਚਾਨਕ ਆ ਪਊਗਾ, ਪਤਾ ਵੀ ਨਹੀਂ ਹੋਣਾ ਕਿਹੜੇ ਵੇਲੇ ਉਹ ਟਾਈਮ ਆ ਜਾਣਾ ਆ, ਕਿਉਂਕਿ ਉਹ ਧਰਤੀ ਦੇ ਸਾਰੇ ਰਹਿਣ ਵਾਲਿਆਂ ਦੇ ਉੱਤੇ ਆਵੇਗਾ, ਅੱਧਿਆਂ ਦੇ ਉੱਤੇ ਨਹੀਂ, ਧਰਤੀ ਦੇ ਸਾਰੇ ਰਹਿਣ ਵਾਲਿਆਂ ਉੱਤੇ ਆਵੇਗਾ। ਪਰ ਬੇਨਤੀ ਕਰਦਿਆਂ ਹਰ ਵੇਲੇ ਜਾਗਦੇ ਰਹੋ। ਕੀ ਕਰਦਿਆਂ ਹੋਇਆਂ ਜਾਗਦੇ ਰਹੋ? ਬੇਨਤੀ ਕਰਦਿਆਂ। ਤੇ ਕਿਹੜੀ ਬੇਨਤੀ ਕਰਨੀ ਆ? ਪ੍ਰਭੂ ਮੈਨੂੰ ਉਦਾਂ ਦਾ ਬਣਾ ਲਓ ਜਿੱਦਾਂ ਦਾ ਤੁਹਾਨੂੰ ਪਸੰਦ ਆ ਸਕਾਂ। ਪ੍ਰਭੂ ਜੀ ਮੈਨੂੰ ਆਪਣੇ ਹੋਰ ਵੀ ਨੇੜੇ ਲਾ ਲਓ। ਪ੍ਰਭੂ ਮੈਨੂੰ ਪਾਪ ਤੋਂ ਬਚਾਓ, ਮੈਂ ਪਾਪ ਤੋਂ ਆਜ਼ਾਦ ਹੋਣਾ ਚਾਹੁੰਦਾ ਹਾਂ। ਪ੍ਰਭੂ ਮੈਂ ਕ੍ਰੋਧ ਤੋਂ ਆਜ਼ਾਦ ਹੋਣਾ ਚਾਹੁੰਦਾ ਹਾਂ, ਮੈਂ ਵਿਭਚਾਰ ਤੋਂ ਆਜ਼ਾਦ ਹੋਣਾ ਚਾਹੁੰਦਾ ਹਾਂ, ਮੈਂ ਲਾਲਚ ਛੱਡਣਾ ਚਾਹੁੰਦਾ ਹਾਂ, ਮੈਂ ਲੜਾਈਆਂ ਝਗੜੇ ਛੱਡਣਾ ਚਾਹੁੰਦਾ ਹਾਂ। ਪ੍ਰਭੂ ਜੀ ਮੇਰਾ ਸੁਧਾਰ ਕਰੋ, ਮੈਂ ਤੌਬਾ ਕਰਦਾ ਹਾਂ, ਮੈਂ ਮਾਫੀ ਮੰਗਦਾ ਹਾਂ, ਜੋ ਵੀ ਅੱਜ ਤੱਕ ਮੇਰੇ ਕੋਲੋਂ ਬੁਰਾ ਹੋਇਆ ਮੈਂ ਪਸ਼ਚਾਤਾਪ ਕਰਦਾ ਹਾਂ, ਪਲੀਜ਼ ਪ੍ਰਭੂ ਮੈਨੂੰ ਬਚਾ ਲਓ।